ਅੱਜ ਬਾਦਲ ਸਾਹਿਬ, ਇਹਨਾਂ ਦੀ ਸ਼ਿਕਾਇਤ ਹੋਣੀ ਚਾਹੀਦੀ ਦਿੱਲੀ ਹੋਮ ਸੈਕਟਰੀ ਨੂੰ ਕਿ ਇਹੋ ਜਿਹਿਆਂ ਨੂੰ ਬਰਖਾਸਤ ਕਰੋ। ਅੱਜ ਤਦੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਜਦੋਂ ਆਮ ਆਦਮੀ ਪਾਰਟੀ ਝਾੜੂ ਦਾ ਚੋਣ ਨਿਸ਼ਾਨ ਅਫਸਰ ਆਪਦੇ ਗਲ 'ਚ ਪਾਈ ਫਿਰਨ, ਫਿਰ ਸਾਧ ਸੰਗਤ ਜੀ ਥਾਣਿਆਂ ਤੋਂ ਇਨਸਾਫ ਨਹੀਂ ਮਿਲ ਸਕਦਾ, ਪੰਜਾਬ ਦੇ ਮਸਲੇ ਨਹੀਂ ਹੱਲ ਹੋ ਸਕਦੇ। ਔਰ ਪ੍ਰੋਗਰਾਮ ਹੋਵੇ ਸਰਕਾਰੀ, ਮੈਂ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਨੂੰ ਕੇਸ ਕਪੈਸਿਟੀ 'ਚ, ਜੇ ਉਹ ਸਰਕਾਰੀ ਪ੍ਰੋਗਰਾਮ ਸੀ ਤੇ ਅਰਵਿੰਦ ਕੇਜਰੀਵਾਲ ਉੱਥੇ ਕੀ ਕਰਦਾ ਸੀ? ਕਿਹੜੀ ਸਰਕਾਰ ਦਾ ਕਿਹੜੇ ਦਾ ਹਿੱਸਾ ਉਹ? ਤੇ ਜੇ ਅਰਵਿੰਦ ਕੇਜਰੀਵਾਲ ਆਇਆ ਸੀ, ਮਤਲਬ ਪ੍ਰੋਗਰਾਮ ਸਿਆਸੀ ਸੀ, ਤੇ ਫਿਰ ਉਹਦਾ ਖਰਚਾ ਸਰਕਾਰ ਨੇ ਕਿਉਂ ਦਿੱਤਾ? ਉਹਦਾ ਖਰਚਾ ਆਮ ਆਦਮੀ ਪਾਰਟੀ ਦਿੰਦੀ। ਜੇ ਸਿਆਸੀ ਪ੍ਰੋਗਰਾਮ ਸੀ ਤੇ ਭਾਈ ਡੀਜੀਪੀ ਤੇ ਚੀਫ ਸੈਕਟਰੀ ਉਹ ਸਟੇਜ ਤੋਂ ਕੀ ਕਰਦੇ ਸਨ? ਅੱਜ ਪੰਜਾਬ ਦੇ ਬਾਰਡਰ ਦੇ ਇਲਾਕੇ ਦੇ ਕਿਹੜਾ ਮਸਲਾ ਹੱਲ ਹੋਇਆ? ਕੋਈ ਕਾਲਜ ਖੋਲਿਆ ਜੀ? ਕਹਿੰਦੇ ਸੀ ਸਕੂਲ ਖੋਲਾਂਗੇ, ਨਵਾਂ ਸਕੂਲ ਖੋਲਿਆ ਜੀ? ਕੋਈ ਕੋਈ ਨਵਾਂ ਹਸਪਤਾਲ ਖੋਲਿਆ ਜੀ? ਮਗਰ ਪੱਚੀ ਸੌ ਹੈ ਆ ਬਲਟੋਆ ਸਾਹਿਬ ਦੇ ਤਾਂ ਹੈ ਚੱਲਦੇ ਭਾਈ। ਉਹੀ ਮੈਂ ਕਹਿੰਦਾ ਬਾਦਲ ਸਾਹਿਬ ਵੇਲੇ ਸੁਣਦੀ ਜਾਂਦੀ ਸੀ। ਅੱਜ ਹਾਲਾਤ ਇਹ ਹੋ ਗਏ ਕਿ ਸ਼ਰਾਬ ਦੇ ਪੱਚੀ ਸੌ ਨਵੇਂ ਠੇਕੇ ਜ਼ਰੂਰ ਖੋਲ। ਕੀ ਬਣੂ ਪੰਜਾਬ ਦਾ ਇਹਦੇ ਨਾਲ? ਨੌਕਰੀ ਬਾਹਰਲੇ ਮੁੰਡੇ ਨੂੰ ਮਿਲਦੀ ਆ, ਤੁਹਾਨੂੰ ਮਿਲਦੀ ਆ ਜੀ? ਪੰਜਾਬ ਦੇ ਕਿਸਾਨਾਂ ਦੀ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਖੁਦਕੁਸ਼ੀ ਰੁਕ ਗਈ? ਕੀ ਕਰਜ਼ੇ ਮਾਫੀ ਹੋ ਗਈ? ਕਿ ਤਾਰਾਂ ਤੋਂ ਪਾਰ ਵਾਲੇ ਕਿਸਾਨ ਨੂੰ ਜੋ ਬਾਦਲ ਸਾਹਿਬ ਵੇਲੇ ਦਸ ਹਜ਼ਾਰ ਰੁਪਈਆ ਕਰ ਗਏ, ਕਿ ਉਹ ਤੋਂ ਬਾਅਦ ਕਦੇ ਵਾਧਾ ਹੋਇਆ? ਕਿ ਕਿਸਾਨਾਂ ਦੀ ਆਮਦਨ 'ਚ ਦੁੱਗਣੀਆਂ ਹੋਈਆਂ ਜੋ ਇਹਨਾਂ ਨੇ ਵਾਅਦਾ ਕੀਤਾ ਸੀ? ਸਾਧ ਸੰਗਤ ਜੀ, ਅੱਜ ਨੌਕਰੀ ਮੁਲਾਜ਼ਮ ਹੈ, ਮੁਲਾਜ਼ਮ ਅੱਜ ਆਪ ਦੇ ਡੀਏ ਨੂੰ ਰੋਂਦਾ, ਪੁਰਾਣੀ ਪੈਨਸ਼ਨ ਨੂੰ ਰੋਂਦਾ। ਬਾਦਲ ਸਾਹਿਬ ਵੇਲੇ ਹਰ ਵੇਲੇ ਪੇ ਕਮਿਸ਼ਨ ਲਾਗੂ ਹੁੰਦਾ ਸੀ ਔਰ ਜਦੋਂ ਜਦੋਂ ਮਹਿੰਗਾਈ ਵੱਧਦੀ ਸੀ ਉਹਦੇ ਹਿਸਾਬ ਨਾਲ ਡੀਏ ਵੀ ਵੱਧਦਾ ਸੀ। ਜਦੋਂ ਆਈਏਐਸ ਤੇ ਆਈਪੀਐਸ ਨੂੰ ਡੀਏ ਮਿਲਦਾ ਸੀ ਤੇ ਕੱਲੇ ਖਲੋਤੇ ਕਾਂਸਟੇਬਲ ਦਾ ਵੀ ਡੀਏ ਉਦੋਂ ਆਉਂਦਾ ਸੀ। ਤੇ ਮੌਜੂਦਾ ਸਰਕਾਰ ਨੇ ਕੀ ਕਰਤਾ? ਆਈਏਐਸ ਤੇ ਆਈਪੀਐਸ ਨੂੰ ਮਿਲੂ ਡੀਏ, ਤਨਖਾਹ 'ਚ ਵਾਧਾ ਹੋਊ, ਤਦੇ ਇਹਨਾਂ ਦੀਆਂ ਸਟੇਜਾਂ ਤੋਂ ਚੜ੍ਹ ਕੇ ਬੋਲਦੇ ਆ। ਮਗਰ ਜਿਹੜਾ ਕਾਂਸਟੇਬਲ ਆ ਖਲੋਤਾ, ਇਹਨੂੰ ਪੁੱਛ ਲਓ ਸੋਲਾਂ ਪਰਸੈਂਟ ਘਾਟਾ ਕੀ ਹੈ, ਚੱਲਦਾ ਕਿ ਨਹੀਂ ਚੱਲਦਾ ਡੀਏ ਦਾ? ਸਾਧ ਸੰਗਤ ਜੀ, ਇਸ ਲਈ ਅੱਜ ਪੰਜਾਬ ਦੀ ਕਿਸਾਨੀ ਦੀ ਗੱਲ ਹੈ, ਪੰਜਾਬ ਦੇ ਨੌਜਵਾਨਾਂ ਦੀ ਗੱਲ ਹੈ, ਪੰਜਾਬ ਦੀ ਇੰਡਸਟਰੀ ਦੀ ਗੱਲ ਹੈ, ਜਾਂ ਪੰਜਾਬ ਦੇ ਖੇਤ ਮਜ਼ਦੂਰ ਦੀ ਗੱਲ ਹੈ, ਜਾਂ ਪੰਜਾਬ ਦੀ ਗੱਲ ਹੈ, ਜਦ ਤੱਕ ਦਿੱਲੀ ਵਾਲੇ ਨਹੀਂ ਭਜਾਉਂਗੇ, ਪੰਜਾਬ ਦੀ ਉਹ ਧਰਤੀ ਹੈ ਜਿਹੜੀ ਦੋ ਪਰਸੈਂਟ ਆਬਾਦੀ, ਨੱਬੇ ਪਰਸੈਂਟ ਕੁਰਬਾਨੀ, ਪੰਜਾਬ ਨੂੰ ਅੰਨ ਤੁਸੀਂ ਦਿਓ, ਦੇਸ਼ ਨੂੰ ਆਜ਼ਾਦ ਤੁਸੀਂ ਕਰੋ, ਮਗਰ ਸਾਢੇ ਚਾਰ ਫੁੱਟ ਦਾ ਇੱਕ ਦਿੱਲੀਓਂ ਬਾਊ ਆਉਂਦਾ, ਉਹ ਸਾਨੂੰ ਦੱਸਦਾ ਕਿ ਪੰਜਾਬ ਦੇਸ਼ ਕਿਵੇਂ ਚੱਲਣਾ ਤੇ ਪੰਜਾਬ ਕਿਵੇਂ ਚੱਲਣਾ। ਜਿਹਨੂੰ ਦਿੱਲੀ ਨਹੀਂ ਚੱਲਦੀ, ਕੀ ਪੰਜਾਬੀਓ ਅਸੀਂ ਉਹਨੂੰ ਝੱਲਾਂਗੇ ਕਿ ਨਹੀਂ ਝੱਲਾਂਗੇ? ਦੱਸੋ, ਕੀ ਝੱਲਣਾ ਬਣਦਾ ਆਪਣਾ ਕਿ ਨਹੀਂ ਬਣਦਾ? ਜੇ ਨਹੀਂ ਬਣਦਾ ਤੇ ਛੱਡੋ ਜਕਾਰਾ। ਤੇ ਅੱਜ ਵਲਟੋਹਾ ਸਾਹਿਬ ਨੂੰ ਇਹ ਵਿਸ਼ਵਾਸ ਦਵਾ ਦਿਓ, ਬਾਦਲ ਸਾਹਿਬ ਨੂੰ ਇਹ ਵਿਸ਼ਵਾਸ ਦਵਾ ਦਿਓ ਕਿ ਸਤਾਈ 'ਚ ਝਾੜੂ ਤੀਲਾ ਤੀਲਾ ਵੀ ਕਰਾਂਗੇ, ਨਾਲ ਵੱਟੋ ਵੱਟ ਵੀ ਭਜਾਵਾਂਗੇ। ਸਹਿਮਤ ਹੋ? ਇਸ ਲਈ ਪੰਜਾਬ ਨੂੰ ਡਾਇਲੌਗ ਦੀ ਨਹੀਂ, ਅੱਜ ਡਿਲੀਵਰੀ ਦੀ ਲੋੜ ਹੈ। ਪੰਜਾਬ ਨੂੰ ਵਾਅਦੇ ਨਹੀਂ, ਅੱਜ ਵਾਈਟ ਪੇਪਰ ਆਵੇ ਕਿ ਅੱਜ ਹਾਲਾਤ ਕੀ ਪੰਜਾਬ ਦੇ ਖਜ਼ਾਨੇ ਦੇ ਬਣਾਤੇ ਹੈ। ਪੰਜਾਬ ਨੂੰ ਪ੍ਰਚਾਰ ਨਹੀਂ, ਅੱਜ ਪ੍ਰਬੰਧ ਚਾਹੀਦਾ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸਕਦੇ ਆ। ਪੰਜਾਬ ਨੂੰ ਅੱਜ ਸੁਰਖੀਆਂ ਦੀ ਲੋੜ ਨਹੀਂ, ਪੰਜਾਬ ਨੂੰ ਅੱਜ ਸੁਧਾਰ ਦੀ ਲੋੜ ਹੈ। ਐਡੀ ਵੱਡੀ ਸਟੇਜ ਜਮਾ ਕੇ ਅੱਜ ਪੰਜਾਬ ਦੇ ਮੋਗੇ 'ਚ ਰੈਲੀ ਕੀਤੀ ਮੁੱਖ ਮੰਤਰੀ ਨੇ, ਮਗਰ ਪੰਜਾਬ ਦੀ ਇੰਡਸਟਰੀ ਵਾਸਤੇ, ਨੌਜਵਾਨ ਵਾਸਤੇ, ਰੁਜ਼ਗਾਰ ਵਾਸਤੇ, ਗਰੀਬ ਵਾਸਤੇ ਕੱਖ ਨਹੀਂ ਕੀਤਾ। ਕੱਲਾ ਮਜੀਠੇ ਦੀ ਮੁੱਛਾਂ ਹੀ ਲੈ ਬੈਠੀ ਹੋਊ। ਉਹਦੀ ਤਾਂ ਘਰ ਦੀ ਵੀ ਕਹਿੰਦੀ ਆ ਵਲਟੋਹਾ ਸਾਹਿਬ ਕਿ ਇੰਨਾ ਤਾਂ ਮੇਰਾ ਨਹੀਂ ਨਾਂ ਚੇਤੇ ਕਰਦਾ ਜਿੰਨਾ ਤੇਰਾ ਚੇਤੇ ਕਰਦਾ। ਕਹਿੰਦਾ ਮਜੀਠੀਆ ਤਰੀ ਵਾਲੇ ਬੈਂਗਣ ਮੰਗਦਾ ਸੀ। ਵੇਖ ਤਰੀ ਵਾਲੇ ਬੈਂਗਣ, ਮੈਂ ਮਜੀਠੀਆ ਤਰੀ ਵਾਲੇ ਬੈਂਗਣ ਖਾਵੇ ਭਾਵੇਂ ਦਾਲ ਖਾਵੇ, ਤੇਰੇ ਕੀ ਢਿੱਡ ਪੀੜ ਹੁੰਦੀ ਆ ਭਾਈ। ਕਹਿੰਦਾ ਮਜੀਠੀਆ ਸਿਰਹਾਣੇ ਮੰਗਦਾ ਸੀ। ਆਹੋ ਮਜੀਠੀਏ ਕੋਲ ਤਿੰਨ ਸਿਰਹਾਣੇ ਸੀ, ਮੈਂ ਪਹਿਲਾਂ ਵੀ ਦੱਸੀ, ਬਾਰ-ਬਾਰ ਗੱਲ ਦੱਸਣ ਦੀ ਲੋੜ ਨਹੀਂ। ਤੇਰੇ ਤੇਰਾ ਇਹ ਨਾਂ ਲਿਖ ਕੇ ਸਿਰਹਾਣਾ ਗੋਡੇ ਥੱਲੇ ਦਿੱਤਾ ਸੀ। ਤੇਰੇ ਤਾਂ ਮੈਂ ਇੱਕ ਹੋਰ ਨਹੀਂ ਦੱਸਦਾ ਕਿੱਥੇ ਦਿੱਤਾ ਸੀਗਾ, ਮਾੜੇ ਲੱਗੀ ਦਾ ਇਕੱਲੇ ਦੱਸ ਦੂੰਗਾ। ਤੇਰੇ ਵਰਗਿਆਂ ਨੂੰ ਤਾਂ ਮੈਂ ਸਮਝਦਾ ਕੱਖ ਨਹੀਂ। ਇਸ ਲਈ ਮੈਂ ਤੇਰੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਐਵੇਂ ਨਾ ਮਾਝੇ ਵਾਲਿਆਂ ਦੀ ਪਰਖ ਪਰਖ ਕਰ, ਇਹ ਨਾ ਸਮਝੀ ਇਹਨਾਂ ਤੇ ਪਰਚਾ ਕਰ ਦੇਗਾ ਤੇ ਦੱਬ ਦੇਗਾ। ਜਿਸ ਦਿਨ ਮਾਝੇ ਵਾਲਿਆਂ ਦਾ ਕਿਤੇ ਹੱਥ ਪੈ ਗਿਆ ਨਾ ਗਿੱਚੀ ਨੂੰ, ਤੇ ਫਿਰ ਕੀ ਹੋਊ? ਕੀ ਹੋਊ ਫਿਰ? ਉੱਚੀ ਬੋਲੋ, ਜਦੋਂ ਮਾਝੇ ਵਾਲਿਆਂ ਨੂੰ ਗਿੱਚੀ ਦੇ ਹੱਥ ਪੈ ਗਿਆ ਫਿਰ ਚੀਕਾਂ ਕਢਾ ਦਿਆਂਗੇ। ਇਸ ਲਈ ਬਹੁਤ ਬਹੁਤ ਧੰਨਵਾਦ। ਇਹ ਵਲਟੋਹਾ ਸਾਹਿਬ, ਮੈਂ ਇੱਕ ਹੋਰ ਸਿਫਾਰਿਸ਼ ਕਰਨੀ ਹੈ ਤੁਹਾਨੂੰ, ਆ ਮਾੜਾ ਪਿੱਛੇ ਹੋ ਜੀ। ਵਲਟੋਹਾ ਸਾਹਿਬ, ਤੁਹਾਡੇ ਨਾਂ ਤਾਂ ਗੋਡੇ ਪੂਰੇ ਸਾਥ ਦੇ, ਹੁਣ ਭੱਜ ਉੱਠੇ ਆ। ਇਹ ਮੁੰਡੇ ਨੂੰ ਦਿਓ ਵਾਰੀ ਹੁਣ।
ਇੱਕ ਵਾਰੀ ਮੈਂ ਤੁਹਾਡੀ ਸਿਫਾਰਿਸ਼ ਤੇ ਆਇਆ ਸਾਂ। ਉਹ ਕੋਈ ਨਾ ਕੋਈ ਨਾ ਨੌਜਵਾਨਾਂ ਨੂੰ ਦੇ ਦਿਓ ਵਾਰੀ ਮੇਰੇ ਕਰਕੇ। ਅਸੀਂ ਸਾਰੇ ਤੈਨੂੰ ਬਾਪੂ ਬਾਪੂ ਕਹੀਦਾ, ਬਾਪੂ ਬਾਪੂ ਕਹੀਦਾ, ਸਦਾ ਸੁਖੀ ਰਹੀਦਾ। ਮੈਂ ਤਾਂ ਸਿਫਾਰਿਸ਼ ਕਰਕੇ ਚੱਲਿਆ, ਭਾਵੇਂ ਇਹਨੇ ਮੇਰੇ ਨਾਲ ਭਾਊ ਨੇ ਗੁੱਸਾ ਕਰ ਜਾਣਾ, ਫੈਸਲਾ ਤੁਹਾਡਾ। ਉਹ ਚਲੋ ਚਲੋ ਇੱਕੋ ਕਰੰਟ ਹੈ, ਇੱਕੋ ਖੂਨ ਹੈ। ਮੇਰੀ ਤਾਂ ਸਿਫਾਰਿਸ਼ ਹੈ। ਬਾਕੀ ਭਾਈ ਵਲਟੋਹਾ ਸਾਹਿਬ ਭਾਵੇਂ ਗੌਰਵ ਹੋ ਜਾਏ, ਭਾਵੇਂ ਵਿਰਸਾ ਸਿੰਘ ਹੋ ਜਾਏ, ਦੋਵੇਂ ਤੁਸੀਂ ਸਤਿਕਾਰਯੋਗ ਹੋ। ਇਹ ਟੀਮ ਨੂੰ ਅੱਜ ਲੋੜ ਹੈ ਪੰਜਾਬ ਦੀ ਇਸ ਖੇਮਕਰਨ ਦੀ ਧਰਤੀ ਨੂੰ, ਤਰਨ ਤਾਰਨ ਦੇ ਇਸ ਇਲਾਕੇ ਨੂੰ, ਕਿ ਪੰਜਾਬ ਦੀ ਆਵਾਜ਼ ਵਿਧਾਨ ਸਭਾ 'ਚ ਇੱਕ ਬੁਲੰਦ ਆਵਾਜ਼ ਪਹੁੰਚੇ, ਜਿਵੇਂ ਜਿਹੜਾ ਬਾਰਡਰ ਦੇ ਇਲਾਕੇ ਦੇ ਮਸਲੇ ਹੱਲ ਕਰ ਸਕੇ। ਬਹੁਤ ਬਹੁਤ ਧੰਨਵਾਦ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਇਸ ਕਾਮਯਾਬ ਪ੍ਰੋਗਰਾਮ ਦੇ ਕੱਲ ਕਾਦੀਆਂ 'ਚ ਹੋਇਆ, ਜੇ ਇੱਥੇ ਆਏ ਅਗਲੇ ਪੜਾਵਾਂ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।